ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਜੋਗ ਜੁਗਤ ਸਚ ਰਹੈ ਸਮਾਏ। ਬਾਰਹ ਮਹਿ ਜੋਗੀ ਭਰਮਾਏ, ਸੰਨਿਆਸੀ ਛੈ ਚਾਰ। ਗੁਰ ਕੈ ਸ਼ਬਦ ਜੋ ਮਰ ਜੀਵੈ, ਸੋ ਪਾਏ ਮੋਖ ਦੁਆਰ। ਬਿਨ ਸ਼ਬਦੈ ਸਭ ਦੂਜੇ ਲਾਗੈ, ਬਿਨ ਸ਼ਬਦੈ ਸਭ ਦੂਜੈ ਲਾਗੇ, ਦੇਖੋ ਹਿਰਦੇ ਵਿਚਾਰ। ਨਾਨਕ ਵੱਡੇ ਸੇ ਵਡਭਾਗੀ, ਜਿਨ ਸੱਚ ਰਖਿਆ ਉਰ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਮਈ ਪਾਵਨ ਬਾਣੀ ਸਿਧ ਗੋਸਟਿ, ਜਿਸ ਦੀ ਵਿਚਾਰ ਸਤਿਗੁਰੂ ਜੀ ਦੀ ਆਪਣੀ ਰਹਿਮਤ ਤੇ ਬਖਸ਼ਿਸ਼ ਦੇ ਨਾਲ ਕਰਨ ਦਾ ਯਤਨ ਮੈਂ ਹਮੇਸ਼ਾ ਕਰਦਾ ਰਹਿੰਦਾ। ਅੱਜ ਦੀ ਅੰਮ੍ਰਿਤਮਈ ਵਿਚਾਰ ਪੌੜੀ ਨੰਬਰ 34 ਦੀ ਹੈ, ਜੋ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ। ਸਿਧ ਗੋਸਟਿ ਬਾਣੀ ਦੇ ਸਿਰਲੇਖ ਹੇਠ ਦਰਜ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 941 ਉੱਤੇ ਸੁਭਾਏਮਾਨ ਹੈ। ਇਸ ਪਾਵਨ ਪੌੜੀ ਵਿੱਚ ਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਪੂਰੇ ਗੁਰ ਤੇ ਨਾਮ ਪਾਇਆ ਜਾਏ। ਸਿੱਧ ਜੋਗੀਆਂ ਦੇ ਨਾਲ ਵਿਚਾਰ ਚਰਚਾ ਹੋ ਰਹੀ ਹੈ। ਜੋਗੀ ਆਪਣੇ ਸਵਾਲ ਗੁਰੂ ਨਾਨਕ ਪਾਤਸ਼ਾਹ ਤੇ ਰੱਖਦੇ ਨੇ ਤੇ ਸਤਿਗੁਰੂ ਜੀ ਉਹਨਾਂ ਦੇ ਸਵਾਲਾਂ ਦਾ ਜਵਾਬ ਬੜੇ ਹੀ ਪਿਆਰ ਦੇ ਨਾਲ, ਗਿਆਨ ਭਰਪੂਰ, ਬੜੇ ਹੀ ਦਲੀਲ ਦੇ ਨਾਲ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਸਤਿਗੁਰੂ ਜੀ ਅੱਜ ਦੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਪੂਰੇ ਗੁਰ ਤੇ ਨਾਮ ਪਾਇਆ ਜਾਏ। ਸਭ ਕਹਿੰਦੇ ਐ ਜੋਗੀ ਵਰ, ਐ ਸਿੱਧੋ, ਪੂਰੇ ਅਕਾਲ ਪੁਰਖ ਦੀ ਰਹਿਮਤ ਤੇ ਸੱਚੇ ਗੁਰੂ ਤੋਂ ਹੀ ਅਕਾਲ ਪੁਰਖ ਦੇ ਹੁਕਮ ਦੀ ਸਮਝ ਆਉਂਦੀ ਹੈ, ਉਹਦਾ ਨਾਮ ਝੋਲੀ ਵਿੱਚ ਪੈਂਦਾ ਹੈ। ਪੂਰਾ ਗੁਰ, ਇੱਥੇ ਗੁਰ ਦਾ ਸ਼ਬਦ ਆ, ਗੁਰੂ ਮਿਲਿਆ ਹੋਇਆ ਗਿਆਨ। ਜਦੋਂ ਗੱਗੇ ਨੂੰ ਔਂਕੜ ਰਾਰਾ ਗੁਰ ਸ਼ਬਦ ਗੁਰੂ ਗ੍ਰੰਥ ਸਾਹਿਬ ਚ ਆਉਂਦਾ ਹੈ, ਇਹਦਾ ਮਤਲਬ ਆ ਗੁਰੂ ਜੀ ਵੱਲੋਂ ਮਿਲਿਆ ਹੋਇਆ ਗਿਆਨ। ਜੇ ਦਲੈਂਕੜੇ ਹੁੰਦੇ ਰਾਰੇ ਨੂੰ, ਇਹਦਾ ਮਤਲਬ ਸੀ ਗੁਰੂ, ਫਿਰ ਗੁਰੂ ਦੀ ਬਾਤ ਸੀ। ਸਾਹਿਬ ਕਹਿੰਦੇ ਜਿਹੜਾ ਮੁਕੰਮਲ ਗਿਆਨ ਆ, ਉਹ ਸੱਚਾ ਗਿਆਨ ਜਿਹਦੇ ਵਿੱਚ ਕਿਸੇ ਵੀ ਤਰੀਕੇ ਦੀ ਵੰਡ ਨਹੀਂ ਹੈ, ਉਹ ਗਿਆਨ ਜੋ ਨਿਰੋਲ ਤੇ ਨਿਰੋਲ ਪਰਮਾਤਮਾ ਦੀ ਸੋਝੀ ਤੇ ਸਮਝ ਦਿਵਾਉਂਦਾ ਹੈ, ਉਹ ਗਿਆਨ ਜੋ ਹਿਰਦੇ ਦੀ ਖੋਜ ਪੈਦਾ ਕਰਦਾ ਹੈ, ਆਪਣੇ ਅੰਦਰ ਨੂੰ ਲੱਭਦਾ ਹੈ। ਕਹਿੰਦੇ ਇਸ ਮੁਕੰਮਲ ਗਿਆਨ ਤੋਂ ਬਿਨਾਂ ਪਰਮਾਤਮਾ ਵਾਹਿਗੁਰੂ ਦੇ ਹੁਕਮ ਦੀ ਸਮਝ ਨਹੀਂ ਆਉਂਦੀ ਤੇ ਇਹ ਮੁਕੰਮਲ ਗਿਆਨ ਸੱਚੇ ਗੁਰੂ ਤੋਂ ਮਿਲਦਾ ਹੈ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਮੰਮੇ ਦੇ ਥੱਲੇ ਔਂਕੜ ਆ ਇੱਥੇ, ਭਾਵ ਉਹਦੇ ਹੁਕਮ ਨੂੰ, ਉਹਦੇ ਨਾਮ ਨੂੰ ਜੇ ਪਾਉਣਾ ਹੈ ਤੇ ਮੁਕੰਮਲ ਗੁਰੂ ਦੇ ਗਿਆਨ ਨੂੰ ਜੀਵਨ ਵਿੱਚ ਹਾਸਲ ਕਰਨਾ ਹੈ, ਪੂਰੇ ਗੁਰੂ ਦੇ ਗਿਆਨ ਨੂੰ, ਜਿਹੜਾ ਆਪ ਮੁਕੰਮਲ ਹੈ, ਪੂਰਾ ਹੈ, ਜਿਹਦੇ ਵਿੱਚ ਕੋਈ ਫਰਕ ਨਹੀਂ, ਕੋਈ ਭੇਦ ਭਾਵ ਨਹੀਂ, ਜਿਹਦੇ ਵਿੱਚ ਕੋਈ ਵਿਕਾਰ ਨਹੀਂ। ਜੋਗ ਜੁਗਤ ਸੱਚ ਰਹੈ ਸਮਾਏ। ਸਾਹਿਬ ਜੀ ਕਹਿੰਦੇ ਨੇ ਇਹੀ ਹੈ ਅਸਲ ਜੋਗ ਦੀ ਜੁਗਤੀ। ਜੇ ਤੁਸੀਂ ਜੋਗ ਦੀ ਬਾਤ ਕਰਦੇ ਹੋ, ਜੋਗ ਦਾ ਮਤਲਬ ਹੈ ਜੁੜਨਾ, ਤੇ ਉਹਦੀ ਜੁਗਤੀ ਇਹੀ ਹੈ ਕਿ ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਲੱਗਿਆ ਜਾਵੇ, ਉਹਦੇ ਬਖਸ਼ੇ ਹੋਏ ਉਪਦੇਸ਼ਾਂ ਦੀ ਕਮਾਈ ਕੀਤੀ ਜਾਵੇ, ਉਹਨੂੰ ਜੀਵਨ ਦੇ ਵਿੱਚ ਢਾਲਿਆ ਜਾਵੇ। ਅੱਜ ਤਰਾਸਦੀ ਸਿੱਖਾਂ ਦੀ ਵੀ ਇੱਥੇ ਖਲੋਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਸਾਰੇ ਮੱਥੇ ਤੇ ਟੇਕਦੇ ਹਾਂ, ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਨੂੰ ਜੀਵਨ ਵਿੱਚ ਨਹੀਂ ਵਸਾ ਰਹੇ। ਇਸੇ ਕਰਕੇ ਅਸੀਂ ਭਟਕ ਰਹੇ ਹਾਂ। ਸਾਹਿਬ ਕਹਿੰਦੇ ਅਸਲੀ ਜੋਗ ਦੀ ਜੁਗਤੀ ਇਹੀ ਹੈ ਕਿ ਆਪਣੇ ਆਪ ਨੂੰ ਮੁਕੰਮਲ ਪੂਰੇ ਗੁਰੂ ਦੇ ਉਪਦੇਸ਼ਾਂ ਦੇ ਵਿੱਚ ਲਾਉਣਾ, ਉਹਦੇ ਹੁਕਮ ਦੇ ਮੁਤਾਬਕ ਤੁਰਨਾ, ਉਹਦੀ ਰਜ਼ਾ ਤੇ ਭਾਣੇ ਨੂੰ ਸਮਝਣਾ। ਪਰ ਸਾਹਿਬ ਕਹਿੰਦੇ ਐਸਾ ਹੋ ਨਹੀਂ ਰਿਹਾ। ਹੋ ਕੀ ਰਿਹਾ ਹੈ? ਬਾਰਹ ਮਹਿ ਜੋਗੀ ਭਰਮਾਏ ਸੰਨਿਆਸੀ ਛੈ ਚਾਰ। ਕਹਿੰਦੇ ਜਿਹੜੇ ਜੋਗੀ ਲੋਕ ਨੇ ਆਪਣੇ 12 ਫਿਰਕਿਆਂ ਦੇ ਵਿੱਚ ਵੰਡੇ ਹੋਏ ਨੇ ਤੇ ਸੰਨਿਆਸੀ ਆਪਣੇ 10 ਫਿਰਕਿਆਂ ਦੇ ਵਿੱਚ। 6 ਜਮਾ 4, 6 4 ਦਾ ਮਤਲਬ ਆ 10 ਫਿਰਕੇ। ਜੋਗੀਆਂ ਦੇ 12 ਫਿਰਕੇ ਨੇ। ਨੰਬਰ 1 ਤੇ ਹੇਤੂ, ਨੰਬਰ 2 ਤੇ ਪਾਵ, ਆਈ, ਗਮਿਆ, ਪਾਗਲ, ਕੰਬੜੀ, ਬੰਨ, ਧਵਜ, ਚੋਲੀ, ਰਾਵਲ ਅਤੇ ਦਾਸ। ਇਹ 12 ਫਿਰਕੇ ਜੋਗੀਆਂ ਦੇ ਨੇ ਤੇ 10 ਫਿਰਕੇ ਸੰਨਿਆਸੀਆਂ ਦੇ ਨੇ। ਤੀਰਥ, ਆਸ਼ਰਮ, ਬੰਨ, ਆਰਣਯ, ਗਿਰ, ਪਰਬਤ, ਸਾਗਰ, ਸਰਵਸਤ, ਭਾਰਤੀ, ਪੁਰੀ। ਸਾਹਿਬ ਜੀ ਕਹਿੰਦੇ ਨੇ ਸੰਨਿਆਸੀ ਆਪਣੇ 10 ਫਿਰਕਿਆਂ ਵਿੱਚ ਵੰਡੇ ਹੋਏ ਨੇ ਤੇ ਜੋਗੀ ਆਪਣੇ 12 ਫਿਰਕਿਆਂ 'ਚ ਵੰਡੇ ਹੋਏ ਨੇ। ਗੱਲ ਕੀ, ਹਰ ਇੱਕ ਫਿਰਕਾ ਆਪਣੇ ਆਪ ਨੂੰ ਮੁਕੰਮਲ ਦੱਸਣ ਤੇ ਲੱਗਾ। ਜੇ ਤੁਸੀਂ ਇਸ ਗਹਿਰਾਈ ਨੂੰ ਥੋੜ੍ਹਾ ਜਿਹਾ ਸਮਝੋ, ਅੱਜ ਸਿੱਖਾਂ ਦੇ ਵਿੱਚ ਵੀ ਪਤਾ ਨਹੀਂ ਕਿੰਨੀਆਂ ਕੁ ਸੰਪਰਦਾਵਾਂ, ਕਿੰਨੇ ਕੁ ਡੇਰੇ, ਕਿੰਨੇ ਕੁ ਫਿਰਕੇ ਨੇ। ਹਰ ਬੰਦਾ ਆਪੋ ਆਪਣੇ ਫਿਰਕੇ ਦੀ ਡਫਲੀ ਵਜਾ ਰਿਹਾ, ਆਪਣੀ ਆਪਣੀ ਸੰਪਰਦਾ ਦਾ ਢੋਲ ਵਜਾ ਰਿਹਾ।
ਜਿਹੜੀ ਗੱਲ ਗੁਰੂ ਨੇ ਸਮਝਾਈ ਸੀ ਨਾ ਸਤਿਗੁਰੂ ਨੇ ਬਾਣੀ ਵਿੱਚ, ਉਹ ਤੋਂ ਅਸੀਂ ਕੋਹਾਂ ਦੂਰ ਚਲੇ ਗਏ। ਹਰ ਇੱਕ ਦਾ ਆਪੋ ਆਪਣਾ ਬਾਣਾ ਹੈ, ਆਪੋ ਆਪਣਾ ਰੂਪ ਆ, ਆਪੋ ਆਪਣਾ ਲਿਬਾਸ ਆ। ਪਰ ਸੱਚੇ ਪਾਤਸ਼ਾਹ ਜੀ ਇਹ ਗੱਲ ਸਾਨੂੰ ਵੀ ਸਮਝਾ ਰਹੇ। ਕਹਿੰਦੇ ਜਿਨ੍ਹਾਂ ਨੇ ਸੱਚ ਨਾਲ ਜੁੜਨਾ ਸੀ, ਜਿਨ੍ਹਾਂ ਨੂੰ ਮੈਂ ਗੁਰੂ ਦੀ ਮੱਤ ਦੱਸੀ ਸੀ, ਉਹ ਖੁਦ ਫਿਰਕਿਆਂ ਦੇ ਵਿੱਚ ਵੰਡੇ ਹੋਏ ਨੇ। ਸਾਹਿਬ ਕਹਿੰਦੇ ਐ ਜੋਗੀ ਵਰ, ਜੇ ਤੁਹਾਨੂੰ ਤੇ ਚਾਹੀਦਾ ਸੀ ਇਹ ਗੱਲ ਸਮਝ ਆ ਗਈ ਹੈ ਕਿ ਸੱਚ ਨਾਲ ਜੁੜਨਾ ਕਿਵੇਂ ਹੈ। ਸੰਨਿਆਸੀ ਵੀ ਵੰਡੇ ਹੋਏ ਨੇ, ਤੁਸੀਂ ਵੀ ਵੰਡੇ ਹੋਏ ਨੇ, ਆਮ ਬੰਦੇ ਦਾ ਕੀ ਹੋਊਗਾ? ਬਾਰਹ ਮਹਿ ਜੋਗੀ ਭਰਮਾਏ ਸੰਨਿਆਸੀ ਸਹਿਚਾਰ, ਗੁਰ ਕੈ ਸ਼ਬਦ ਜੋ ਮਰ ਜੀਵੈ ਸੋ ਪਾਏ ਮੋਖ ਦੁਆਰ। ਸਾਹਿਬ ਕਹਿੰਦੇ ਦਰਅਸਲ ਜਿਹੜਾ ਗੁਰੂ ਦੇ ਗਿਆਨ ਵਿੱਚ ਆਪਣੇ ਆਪ ਨੂੰ ਮਿਟਾਉਂਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਟਿਕਾਉਂਦਾ ਹੈ, ਸੱਚੇ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਢਾਲਦਾ ਹੈ ਤੇ ਸ਼ਬਦ ਵਿੱਚ ਮਰਦਾ ਹੈ, ਸ਼ਬਦ ਦੀ ਕਮਾਈ ਕਰਦਾ ਹੈ, ਉਹੀ ਅਸਲ ਵਿੱਚ ਮੋਕਸ਼ ਦੀ ਪ੍ਰਾਪਤੀ ਕਰਦਾ ਹੈ, ਮੁਖ ਦੁਆਰ ਤੇ ਪਹੁੰਚਦਾ ਹੈ, ਆਪਣੇ ਜੀਵਨ ਨੂੰ ਸਫਲ ਕਰਦਾ ਹੈ। ਬਿਨ ਸ਼ਬਦੈ ਸਭ ਦੂਜੇ ਲਾਗੈ, ਦੇਖੋ ਹਿਰਦੇ ਵਿਚਾਰ। ਸਾਹਿਬ ਕਹਿੰਦੇ ਆਪਣੇ ਹਿਰਦਿਆਂ 'ਚ ਵਿਚਾਰ ਕਰਕੇ ਵੇਖੋ, ਸੱਚੇ ਗੁਰੂ ਦੇ ਸ਼ਬਦ ਤੋਂ ਬਿਨਾਂ ਸਾਰੇ ਆਪੋ ਆਪਣੀਆਂ ਮਨ ਮਰਜ਼ੀਆਂ, ਮਨ ਆਈਆਂ, ਮਨ ਮੱਤਾਂ ਦੇ ਪਿੱਛੇ ਲੱਗੇ ਹੋਏ ਆ। ਇੱਕ ਸੱਚੇ ਸ਼ਬਦ ਦੀ ਵਿਚਾਰ, ਗੁਰੂ ਦੀ ਬਾਣੀ ਦੀ ਵਿਚਾਰ, ਗੁਰੂ ਸ਼ਬਦ ਦੀ ਵਿਚਾਰ ਤੋਂ ਬਿਨਾਂ ਇਹ ਜੀਵਨ ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚ, ਪਖੰਡਾਂ ਵਿੱਚ ਬਤੀਤ ਕੀਤਾ ਜਾ ਰਿਹਾ। ਇਹ ਆਪਣੇ ਹਿਰਦੇ ਵਿੱਚ ਵਿਚਾਰ ਕਰਕੇ ਵੇਖੋ ਵੀ ਤੁਸੀਂ ਕਿੱਥੇ ਖਲੋਤੇ ਹੋ। ਬਿਨ ਸ਼ਬਦੈ ਸਭ ਦੂਜੈ ਲਾਗੈ, ਦੇਖੋ ਹਿਰਦੈ ਵਿਚਾਰ। ਇਹ ਆਪਣੇ ਹਿਰਦੇ ਵਿੱਚ ਵਿਚਾਰ ਕਰਕੇ ਵੇਖੋ ਕਿ ਵੀ ਅਸੀਂ ਕਿੰਨਾ ਕੁ ਆਪਣੇ ਜੀਵਨ ਦੇ ਵਿੱਚ ਸੱਚ ਨੂੰ ਸਮਾਇਆ ਹੈ। ਇਹ ਗੱਲ ਸਾਡੇ ਤੇ ਵੀ ਢੁਕਦੀ ਹੈ। ਸਾਨੂੰ ਵੀ ਆਪਣਾ ਸੈਲਫ ਐਨਾਲਾਈਜੇਸ਼ਨ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਗੁਰੂ ਨੂੰ ਕੀ ਸਥਾਨ ਦਿੱਤਾ ਹੈ। ਕੇਵਲ ਅਸੀਂ ਮੱਥੇ ਟੇਕਦੇ ਹਾਂ ਕਿ ਗੁਰੂ ਦੇ ਸ਼ਬਦ ਨੂੰ ਮੰਨਦੇ ਵੀ ਹਾਂ, ਗੁਰੂ ਦੇ ਸ਼ਬਦ ਨੂੰ ਕਮਾਉਂਦੇ ਵੀ ਹਾਂ? ਕਿਉਂਕਿ ਜਦ ਤੱਕ ਗੁਰੂ ਦੇ ਸ਼ਬਦ ਦੀ ਕਮਾਈ ਨਹੀਂ ਹੋਊਗੀ, ਜੀਵਨ ਬਦਲੇਗਾ ਨਹੀਂ। ਗੁਰੂ ਜੀ ਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਨਹੀਂ ਕਰਾਂਗੇ, ਜੀਵਨ ਟਿਕੇਗਾ ਨਹੀਂ। ਬਿਨ ਸ਼ਬਦੈ ਸਭ ਦੂਜੈ ਲਾਗੈ, ਦੇਖੋ ਹਿਰਦੈ ਵਿਚਾਰ। ਨਾਨਕ ਵੱਡੇ ਸੇ ਵਡਭਾਗੀ, ਜਿਨੀ ਸੱਚ ਰਖਿਆ ਉਰ ਧਾਰ। ਨਾਨਕ ਜੀ ਆਖਦੇ ਹਨ ਆਖਰੀਆਂ ਪੰਕਤੀਆਂ ਦੇ ਵਿੱਚ, ਸਾਹਿਬ ਕਹਿੰਦੇ ਦਰਅਸਲ ਉਹੀ ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਆਪਣੇ ਮਨ ਨੂੰ ਮਾਰ ਲਿਆ ਹੈ, ਹਉਮੈ ਨੂੰ ਜੀਵਨ ਵਿੱਚੋਂ ਮਿਟਾ ਲਿਆ ਹੈ ਤੇ ਆਪਣੇ ਆਪ ਨੂੰ ਪਰਮਾਤਮਾ ਦੇ ਹੁਕਮ ਦੇ ਵਿੱਚ ਟਿਕਾ ਕੇ ਜੀਵਨ ਸਫਲ ਕਰ ਲਿਆ ਹੈ। ਸਾਹਿਬ ਕਹਿੰਦੇ ਉਹ ਮਨੁੱਖ ਵੱਡੇ ਹਨ, ਵੱਡਿਆਂ ਭਾਗਾਂ ਵਾਲੇ ਹਨ, ਜਿਨ੍ਹਾਂ ਨੇ ਸੱਚੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਟਿਕਾ ਲਿਆ ਹੈ। ਸੋ ਗੁਰੂ ਦੇ ਪਿਆਰਿਓ, ਅੱਜ ਦੀ ਅੰਮ੍ਰਿਤਮਈ ਪਾਵਨ ਪੌੜੀ ਦੀ ਵਿਚਾਰ ਸਿਧ ਗੋਸਟਿ ਦੇ ਵਿੱਚੋਂ 34 ਨੰਬਰ ਪੌੜੀ ਦੀ ਵਿਚਾਰ ਆਪ ਜੀ ਦੇ ਸਨਮੁਖ ਰੱਖੀ ਹੈ। ਜੀਵਨ ਵਿੱਚ ਵਸਾਈਏ, ਗੁਰੂ ਦੀ ਮੱਤ ਤੇ ਤੁਰੀਏ, ਜੀਵਨ ਨੂੰ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।